ਉਹਨਾਂ ਨੂੰ ਵੇਚਦੇ ਸੀ, ਉਹਨਾਂ ਨੂੰ ਨਾਮਜ਼ਦ ਕੀਤਾ। ਇਸ ਤੋਂ ਇਲਾਵਾ ਜਿਹੜਾ ਖੇਤਾਂ ਦੇ ਵਿੱਚ ਜਾ ਕੇ ਰਾਤ ਨੂੰ ਸਟਾਰਟਰ, ਮੋਟਰਾਂ ਤੇ ਕੇਬਲਾਂ ਕਾਬੂ ਕਰਕੇ ਇਹਨਾਂ ਦੇ ਕੋਲ ਇੱਕ ਮੋਟਰਸਾਈਕਲ ਤੇ ਇੱਕ ਬੈਟਰਾ ਇਨਵਰਟਰ ਬਰਾਮਦ ਕਰਾਇਆ। ਇਹ ਅਸੀਂ ਇੱਕ ਜਿਹੜੇ ਇਸ ਨਿਹਾਲ ਸਿੰਘ ਦੇ ਥਾਣੇ ਦੇ ਏਰੀਏ ਦੇ ਵਿੱਚ ਕਾਫੀ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਸੀ।
ਹਾਂਜੀ ਸਰ, ਅੱਜ ਤੁਹਾਡੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ, ਕਿਸ ਸੰਬੰਧ ਦੇ ਵਿੱਚ ਕੀਤੀ ਜਾ ਰਹੀ ਆ, ਉਹਦੇ ਬਾਰੇ ਦਿਓ ਜਾਣਕਾਰੀ।
ਇਹ ਅਸੀਂ ਇੱਕ ਜਿਹੜੇ ਇਸ ਨਿਹਾਲ ਸਿੰਘ ਦੇ ਥਾਣੇ ਦੇ ਏਰੀਏ ਦੇ ਵਿੱਚ ਕਾਫੀ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਸੀ, ਉਹਨਾਂ ਨੂੰ ਅਸੀਂ ਕਾਬੂ ਕੀਤਾ। ਉਹਨਾਂ ਦੇ ਵਿੱਚ ਜਿਹੜੇ ਨੇ ਚੋਰੀ ਕਰਨ ਵਾਲਿਆਂ ਦੇ ਵਿੱਚ ਦੋ ਜਿਹੜੇ ਦਿਆਲਪੁਰਾ ਭਾਈ ਕਾ ਜ਼ਿਲ੍ਹਾ ਬਠਿੰਡਾ ਦੇ ਰਹਿਣ ਵਾਲੇ ਦੋ ਨੌਜਵਾਨ ਨੇ, ਜਿਨ੍ਹਾਂ 'ਚ ਸਤਵਿੰਦਰ ਸਿੰਘ ਤੇ ਜਸਪ੍ਰੀਤ ਸਿੰਘ ਨੇ, ਇਹਨਾਂ ਨੂੰ ਕਾਬੂ ਕਰਕੇ ਇਹਨਾਂ ਦੇ ਕੋਲ ਇੱਕ ਮੋਟਰਸਾਈਕਲ ਤੇ ਇੱਕ ਬੈਟਰਾ ਇਨਵਰਟਰ ਬਰਾਮਦ ਕਰਾਇਆ। ਇਹ ਜਿਹੜਾ ਅੱਗੇ ਮਾਲ ਸੀ ਚੋਰੀ ਦਾ, ਉਹ ਸਮਾਧ ਭਾਈ ਦਾ ਇੱਕ ਅਵਤਾਰ ਸਿੰਘ ਹੈ ਜਿਹੜਾ ਕਬਾੜ ਦਾ ਕੰਮ ਕਰਦਾ, ਉਹਨਾਂ ਨੂੰ ਵੇਚਦੇ ਸੀ, ਉਹਨਾਂ ਨੂੰ ਨਾਮਜ਼ਦ ਕੀਤਾ। ਇਸ ਤੋਂ ਇਲਾਵਾ ਜਿਹੜਾ ਖੇਤਾਂ ਦੇ ਵਿੱਚ ਜਾ ਕੇ ਰਾਤ ਨੂੰ ਸਟਾਰਟਰ, ਮੋਟਰਾਂ ਤੇ ਕੇਬਲਾਂ ਤੇ ਟਰਾਂਸਫਾਰਮਰ ਦਾ ਸਮਾਨ ਜਿਹੜਾ ਤਾਰਦੇ ਸੀ, ਉਹ ਦੋ ਜਸਪ੍ਰੀਤ ਸਿੰਘ ਨੇ ਜਿਹੜੇ ਪੱਤੋ ਹੀਰਾ ਸਿੰਘ ਦੇ ਰਹਿਣ ਵਾਲੇ ਆ, ਤੇ ਉਹਨਾਂ ਦੇ ਪਿੰਡ ਦਾ ਹੀ ਜਿਹੜਾ ਇੱਕ ਹਰਦੀਪ ਸਿੰਘ ਕਿਸਾਨ ਸੀ, ਉਹਦੇ ਖੇਤ ਦੇ ਵਿੱਚੋਂ ਉਹਨਾਂ ਨੇ ਸਾਰਾ ਸਮਾਨ ਚੋਰੀ ਕੀਤਾ ਤੇ ਹੋਰ ਖੇਤਾਂ 'ਚੋਂ ਵੀ ਸਮਾਨ ਚੋਰੀ ਕੀਤਾ। ਉਹ ਸਾਰਾ ਸਮਾਨ ਜਿਹੜਾ ਟਰਾਂਸਫਾਰਮਰ 'ਚੋਂ ਕੱਢ ਕੇ ਤੇ ਜਿਹੜਾ ਤਾਂਬਾ, ਲੋਹਾ ਜਾਂ ਇਸ ਤਰ੍ਹਾਂ ਦਾ ਜਿਹੜਾ ਉਹਦਾ ਸਕ੍ਰੈਪ ਹੈ, ਉਹ ਇੱਥੋਂ ਨਿਹਾਲ ਸਿੰਘ ਵਾਲੇ ਦਾ ਇੱਕ ਜਿਹੜਾ ਕਬਾੜ ਦਾ ਕੰਮ ਕਰਦਾ ਉਹ ਲਲਿਤ ਕੁਮਾਰ ਉਰਫ ਨੰਨੂ, ਉਹਨੂੰ ਬੜੀ ਭਾਰੀ ਮਾਤਰਾ ਦੇ ਵਿੱਚ ਵੇਚਦੇ ਆ, ਜਿਹਨਾਂ ਆਮ ਜਿਹੜਾ ਕਿਸਾਨਾਂ ਦੇ ਵਿੱਚ ਬੜਾ ਇਹਦੀ ਹਾਹਾਕਾਰ ਸੀ। ਤੇ ਇਹਨਾਂ ਨੂੰ ਅਸੀਂ ਕਾਬੂ ਕਰਕੇ ਤੇ ਉਹਦੇ ਕੋਲੋਂ ਅਸੀਂ ਕਾਫੀ ਵੱਡੀ ਮਾਤਰਾ ਦੇ ਵਿੱਚ ਮਾਲ ਜਿਹੜਾ ਬਰਾਮਦ ਕਰਾਇਆ, ਜਿਹਦੇ ਵਿੱਚ ਜਿਹੜਾ ਕੋਈ ਕਰੀਬ 50 ਕਿਲੋ ਦੇ ਨੇੜੇ ਜਿਹੜਾ ਲੋਹਾ ਸਕ੍ਰੈਪ ਹੈ, 10 ਕਿਲੋ ਤਾਂਬਾ, ਇੱਕ ਕਾਰ ਹੈ, ਇੱਕ ਕੈਂਟਰ ਹੈ, ਇੱਕ ਉਹਦਾ ਕੰਪਿਊਟਰ ਕੰਡਾ, ਤੇ ਇਸ ਤੋਂ ਇਲਾਵਾ 3-4 ਕੁਆਂਟਲ ਜਿਹੜਾ ਉਹ ਬਾਅਦ ਵਿੱਚ ਹੋਰ ਵੀ ਰਿਕਵਰੀ ਜਿਹੜਾ ਰਿਮਾਂਡ ਦੌਰਾਨ ਹੋਈ ਹੈ। ਇਹਨਾਂ ਨੂੰ ਗ੍ਰਿਫਤਾਰ ਕਰਕੇ ਪੇਸ਼ ਕੀਤਾ, ਜਿਨ੍ਹਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ। ਤੇ ਇਹਨਾਂ ਦੇ ਨਾਲ ਜਿਹੜੇ ਜਿਹੜੇ ਸਾਥੀ ਨੇ, ਜਿਹੜੇ ਇਹਨਾਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਨੇ, ਜਿਹੜੇ ਸਾਡੇ ਕੋਲ ਫਿਗਰ ਹੋਏ ਨੇ, ਉਹ ਵੀ ਅਸੀਂ ਸਾਰੇ ਰਾਊਂਡ ਅਪ ਕਰਕੇ ਉਹਨਾਂ ਨੂੰ ਇਸ ਮੁਕੱਦਮੇ ਗ੍ਰਿਫਤਾਰ ਕਰਕੇ ਕਾਨੂੰਨੀ ਕਾਰਵਾਈ ਕਰਾਂਗੇ। ਤੇ ਉਹਨਾਂ ਤੋਂ ਹੋਰ ਵੀ ਮਾਲ ਜਿਹੜਾ ਬਰਾਮਦ ਹੋਣ ਦੀ ਸਾਨੂੰ ਆਸ ਹੈ।
ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈ ਇਹਨਾਂ 'ਤੇ?
ਇਹ ਅਜੇ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਇਹਨੂੰ ਅਸੀਂ ਕਿਉਂਕਿ ਕੁਛ ਆਦਮੀ ਜਿਹੜੇ ਬਾਹਰਲੇ ਥਾਣਿਆਂ ਦੇ ਨੇ, ਉਹਨਾਂ ਦਾ ਅਸੀਂ ਰਿਕਾਰਡ ਚੈੱਕ ਕਰਕੇ ਫਿਰ ਤੁਹਾਨੂੰ ਉਹਦੇ ਬਾਰੇ ਡਿਟੇਲ ਦੱਸਾਂਗੇ ਵੀ ਇਹਨਾਂ ਦੇ ਸਾਬਕਾ ਰਿਕਾਰਡ ਇਹਨਾਂ ਦਾ ਕੀ ਹੈ।
ਟੋਟਲ ਕਿੰਨੇ ਜਣਿਆਂ ਦੀ ਗ੍ਰਿਫਤਾਰੀ ਪਾਈ ਗਈ?
ਟੋਟਲ ਅਸੀਂ 5 ਬੰਦੇ ਹੋ ਗਏ ਜੀ, 3 ਇੱਕ ਮੁਕੱਦਮੇ ਦੇ ਵਿੱਚ ਨੇ, 2 ਇੱਕ ਦੇ ਵਿੱਚ ਨੇ।
ਦੋ ਮੁਕੱਦਮੇ ਦਰਜ ਕੀਤੇ ਗਏ ਵੱਖ-ਵੱਖ?
ਦੋ ਵੱਖ-ਵੱਖ ਮੁਕੱਦਮੇ ਨੇ, ਜਿਸ ਤਰ੍ਹਾਂ ਦਾ ਜੁਰਮ ਸੀ ਉਸ ਤਰ੍ਹਾਂ ਦੀ ਇਹਨਾਂ ਦੇ ਖਿਲਾਫ ਕਾਰਵਾਈ ਹੋਈ।
ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਸੀਗੀ, ਟਰਾਂਸਫਾਰਮਰ ਚੋਰੀ ਕਰਕੇ ਕਬਾੜੀਏ ਨੂੰ ਵੇਚੇ ਜਾ ਰਹੇ ਸੀਗੇ, ਉਹ ਬੰਦੇ, ਉਹ ਕਬਾੜੀਏ ਵੀ ਅਰੈਸਟ ਕੀਤੇ ਉਸ ਮੁਕੱਦਮੇ?
ਉਹ ਵੀ ਗ੍ਰਿਫਤਾਰ ਹੋ ਕੇ ਜੀ ਉਹਨਾਂ ਦਾ ਮਾਲ ਸਾਰਾ ਬਰਾਮਦ ਹੋ ਗਿਆ ਤੇ ਪ੍ਰੋਪਰ ਉਹਨਾਂ ਦੀ ਕਾਰਵਾਈ ਕਾਨੂੰਨ ਅਨੁਸਾਰ ਕਰ ਦਿੱਤੀ।